ਸਾਰਿਆਂ ਦਾ ਸਵਾਗਤ ਹੈ ਜੀ ਨਵੇਂ vlog 'ਚ। ਸੋ ਅੱਜ ਅਸੀਂ ਆਏ ਹਾਂ ਜੀ ਮੋਟਰਸਾਈਕਲ ਦੀ ਧਵਾਈ ਕਰਾਉਣ ਵਾਸਤੇ। ਆਹ ਦੇਖੋ ਜੀ, ਨਿਕਲ ਰਿਹਾ ਹੈ, ਚਮਕ ਰਿਹਾ। ਇੱਧਰ ਸਾਡਾ ਪਿੰਡ ਬੰਡਾਲਾ, ਕਰਮਾਂ ਵਾਲਾ। ਤੇ ਇੱਧਰ ਮੈਂ। ਅੱਗ ਸ਼ੱਗ ਵੇਖਿਓ ਕਿੱਦਾਂ ਦੀ ਬੱਝੀ ਅੱਜ। ਮੈਂ ਅੱਜ ਥੋੜ੍ਹਾ ਜਿਹਾ ਵਿਹਲਾ ਹੋਇਆ ਹਾਂ ਤਾਂ ਮੈਂ ਕਿਹਾ ਚੱਲ ਸਰਵਿਸ ਕਰਾ ਲਈਏ। ਇਹ ਆ ਸਾਡੇ ਪਿੰਡ ਦਾ ਸਰਵਿਸ ਸਟੇਸ਼ਨ। ਇਹ ਬਿਲਕੁਲ ਸੜਕ ਦੇ ਉੱਤੇ ਆ। ਆਹ ਇੱਧਰ ਦੇਖੋ ਬੰਡਾਲਾ ਪਿੰਡ। ਤੇ ਬੰਡਾਲੇ ਤੋਂ ਜੰਡਿਆਲੇ ਵੱਲ ਜਾਂਦੇ ਆ। ਠੀਕ ਆ ਜੀ, ਬੰਡਾਲੇ ਤੋਂ ਆਉਂਦਿਆਂ ਸਾਰ ਹੀ ਲਾਗੇ ਹੀ ਆ ਸੱਜੇ ਬੰਨੇ ਨੂੰ, ਖੱਬੇ ਬੰਨੇ ਨੂੰ ਸੜਕ ਦੇ ਉੱਤੇ ਬਣਿਆ ਸਰਵਿਸ ਸਟੇਸ਼ਨ। ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਇੱਥੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸਿੰਘ ਕੰਮ ਕਰਦੇ ਨੇ। ਇਸ ਕਰਕੇ ਮੈਂ ਇੱਥੇ ਆਉਣਾ। ਬੰਡਾਲੇ ਵੀ ਸਾਡੇ ਦੋ ਹੈਗੇ ਸਰਵਿਸ ਸਟੇਸ਼ਨ, ਪਰ ਜੋ ਕੰਮ ਇਹ ਕਰਦੇ ਆ ਨਾ, ਉਹ ਉਹਨਾਂ ਤੋਂ ਨਹੀਂ ਹੁੰਦਾ। ਇਹ ਵੀ ਬੰਡਾਲੇ ਦਾ ਹੀ ਆ, ਇਹ ਬੰਡਾਲੇ ਤੋਂ ਬਾਹਰ ਆ। ਜਿਸ ਤਰ੍ਹਾਂ ਕਿ ਉਹ ਪਿੰਡ ਬੰਡਾਲਾ, ਤੇ ਬੰਡਾਲੇ ਤੋਂ ਨਿੱਕੇ ਅੱਡੇ ਤੋਂ ਅਗਲੇ ਬੰਨੇ ਥੋੜ੍ਹਾ ਜਿਹਾ ਜੰਡਿਆਲੇ ਵੱਲ ਨੂੰ ਆਉਂਦੇ ਆ ਸਾਰ ਹੀ ਮੋੜ ਤੇ। ਮੋਟਰਸਾਈਕਲ ਨੂੰ ਮਿੱਟੀ ਨਹੀਂ ਨਜ਼ਰ ਆਊਗੀ ਤੁਹਾਡੇ ਨੂੰ, ਹੋਰ ਤੇ ਗੱਲਾਂ ਦੀ ਗੱਲਾਂ। ਐ ਤਸੱਲੀ ਕਰਾਉਣਗੇ ਮੋਟਰਸਾਈਕਲ ਦੀ ਵੀ, ਟਰੈਕਟਰ, ਕਾਰਾਂ, ਗੱਡੀਆਂ, ਜੋ ਵੀ ਤੁਸੀਂ ਲਿਆਓ ਇੱਥੇ, ਪੂਰੀ ਤਸੱਲੀ ਨਾਲ ਕੰਮ ਕਰਦੇ ਨੇ ਸਿੰਘ। ਆਹ ਦੇਖੋ ਨਾ, ਨਾਲ ਪਾਲਸ਼, ਨਾਲ ਪਾਲਸ਼ ਵੱਜਣੀ ਆ ਤੇ ਨਾਲ ਕੱਪੜਾ ਵੱਜਣਾ, ਐ ਚਿੱਟਾ ਕੱਢ ਦੇਣਾ ਸਾਰਾ ਕੁਝ। ਇਸ ਕਰਕੇ ਲਾਗੇ ਬੰਨੇ ਵਾਲੇ ਪਿੰਡਾਂ ਵਾਲੇ ਜਿਹੜੇ ਹੈਗੇ, ਉਹ ਇੱਥੋਂ ਇੱਕ ਵਾਰੀ ਧਵਾ ਕੇ ਖੜੋ ਗੱਡੀਆਂ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕੀ ਸਫਾਈ ਇੱਥੋਂ। ਤੇ ਬਹੁਤ ਵਧੀਆ, ਤੇ ਪੈਸੇ ਵੀ ਬਿਲਕੁਲ ਜਾਇਜ਼ ਨੇ, ਕੋਈ ਜ਼ਿਆਦਾ ਪੈਸੇ ਨਹੀਂ ਲੈਂਦੇ। ਤੇ ਆਓ ਤੁਸੀਂ ਇੱਥੇ ਜ਼ਰੂਰ ਇਹਨਾਂ ਨੂੰ ਮੌਕਾ ਦਿਓ ਇੱਕ ਗੱਡੀ ਗੁੱਡੀ ਸਾਫ਼ ਕਰਨ ਦਾ, ਤੇ ਨਾਰਾਜ਼ ਨਹੀਂ ਕਰਨਗੇ ਤੁਹਾਨੂੰ ਇਹ ਲੋਕ। ਬਹੁਤ ਵਧੀਆ ਤਸੱਲੀ ਵਾਲਾ ਕੰਮ ਕਰਦੇ, ਠੀਕ ਹੈ ਜੀ। ਤੇ ਉਹ ਸਾਡਾ ਪਿੰਡ ਸਾਹਮਣੇ ਬੰਡਾਲਾ, ਤੇ ਉਹ ਉਧਰ ਨਿੱਕਾ ਅੱਡਾ ਬੰਡਾਲੇ ਦਾ, ਤੇ ਆਹ ਸਰਵਿਸ ਸਟੇਸ਼ਨ ਹੈ ਇੱਥੇ ਜੰਡਿਆਲੇ ਵੱਲ ਨੂੰ ਜਾਂਦੇ ਆ। ਅੱਛਾ, ਪਾਲਸ਼ ਵੱਜ ਰਹੀ ਆ, ਕਿਆ ਬਾਤ ਹੈ। ਲਓ ਜੀ, ਪਾਲਸ਼ ਵੀ ਵੱਜ ਗਈ ਜੇ ਮੋਟਰਸਾਈਕਲ ਨੂੰ।
ਪਾਲਸ਼ ਵੀ ਸਪੈਸ਼ਲ ਤਰੀਕੇ ਨਾਲ ਮਾਰਦੇ ਆ। ਇਹ ਪਾਲਸ਼ ਦੁੱਧ ਵਰਗੀ ਲੱਗਣ ਡਈ ਆ।
ਹਾਂਜੀ।
ਚਿੱਟੀ ਦੁੱਧ ਵਰਗੀ, ਦੁੱਧ ਤੇ ਨਹੀਂ ਪਾਇਆ ਪਾਲਸ਼ 'ਚ ਕਿਤੇ? ਲਓ ਜੀ, ਆਹ ਮੇਰਾ ਲੋਗੋ, PSKB vlogs, Pargat Singh ਕਵੀ ਬੰਡਾਲਾ ਵਲੌਗਸ, ਕਵੀ ਪ੍ਰਗਟ ਸਿੰਘ। ਆਹ ਬੰਡਾਲੇ ਵਾਲਾ ਕਵੀ ਜੀ ਆ, ਇਹ ਬੰਡਾਲੇ ਵਾਲਾ। ਵੈਸੇ ਇੱਥੇ ਰਹਿੰਦਾ ਨਹੀਂ ਆ, ਰਹਿੰਦਾ ਨਵੇਂ ਪਿੰਡ ਆ। ਆਹ ਦੇਖੋ ਜੀ, ਸੇਵਾ ਹੋ ਰਹੀ ਆ। ਹੈਂ, ਕਿਆ ਬਾਤ ਹੈ। ਸਿੰਘ ਸੇਵਾ ਕਰ ਰਹੇ ਦੂਹੋ ਦੂਹ ਮੋਟਰਸਾਈਕਲ ਦੀ। ਦੇਖੋ ਸੇਵਾ ਹੁੰਦੀ ਭਾਈ। ਕੀ ਹਾਲ ਬਾਬਿਓ? ਆਹ ਸਾਡੇ ਬੰਡਾਲੇ ਦੀ ਢਾਬ। ਵਾਹ ਭਈ ਵਾਹ, ਚਮਕ ਹੀ ਚਮਕ ਹੋ ਜਣੀ ਹੈ। ਮਾਰਦਾ ਕਿ ਨਹੀਂ ਲਿਸ਼ਕਾਰੇ ਪੂਰੇ? ਆਹੀ ਤਾਂ ਮੱਝ ਹੈ। ਓਹੋ, ਮੋਟਰਸਾਈਕਲ ਦਾ ਨੰਬਰ ਨਹੀਂ ਹੋਣਾ ਚਾਹੀਦਾ ਵਿੱਚ। ਠੀਕ ਆ ਜੀ ਪਿਆਰਿਓ, ਮਿਲਦੇ ਆ ਅਗਲੇ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। Bye bye.